ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਨਹੀਂ ਬਲਕਿ ਇੱਕ ਕਾਰ ਚੱਲ ਰਹੀ ਹੈ, ਜਿਸ ਦਾ ਕੋਈ ਡਰਾਈਵਰ ਨਹੀਂ ਹੈ। ਇਹ ਕਾਰ ਕਿਤੇ ਨਾ ਕਿਤੇ ਜ਼ਰੂਰ ਵੱਜੂਗੀ ਅਤੇ ਹਾਦਸੇ ਦਾ ਸ਼ਿਕਾਰ ਹੋਣ ਲਈ ਤਿਆਰ ਹੈ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਹਲਕਾ ਫ਼ਤਿਹਗੜ੍ਹ ਸਾਹਿਬ ਵਿਖੇ ਅਕਾਲੀ ਦਲ ਦੇ ਆਗੂਆਂ ਅਤੇ ਵਰਕਰਾਂ ਨਾਲ ਵੱਖ-ਵੱਖ ਭਾਗਾਂ ਵਿੱਚ ਵੰਡ ਕੇ ਮੀਟਿੰਗ ਕਰਨ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਨ ਮੌਕੇ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪੰਜਾਬ ਦੇ 117 ਹਲਕਿਆਂ ਵਿੱਚ ਦੌਰੇ ਕੀਤੇ ਜਾ ਰਹੇ ਹਨ।
ਸਾਡਾ ਲਗਾਤਾਰ ਵਰਕਰਸ ਮੀਟਿੰਗਸ ਜਿਹੜਾ ਸਾਡਾ ਪਾਰਟੀ ਦਾ ਪ੍ਰੋਗਰਾਮ ਸ਼ੁਰੂ ਹੈ। 117 ਹਲਕੇ 'ਚ ਮੈਂ ਅਗਲੇ ਮਹੀਨੇ ਡੇਢ ਮਹੀਨੇ 'ਚ ਮੈਂ ਸਾਰੇ ਕਵਰ ਕਰਨੇ ਆ। ਦੋ ਅਸੈਂਬਲੀ ਹਲਕੇ ਮੈਂ ਰੋਜ਼ ਮਿਲ ਰਿਹਾ ਤੇ ਵਰਕਰਾਂ ਨੂੰ ਮਿਲ ਰਿਹਾ। ਜਿਹੜਾ ਫੀਡਬੈਕ ਮੈਨੂੰ ਆ ਰਿਹਾ ਕਿ ਬਹੁਤ ਜ਼ਿਆਦਾ ਕੈਪਟਨ ਸਰਕਾਰ ਨੇ ਤੇ ਖਾਸ ਕਰਕੇ ਇਹਨਾਂ ਦੇ ਐਮਐਲਏ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਕੀਤੇ, ਝੂਠੇ ਪਰਚੇ ਕੀਤੇ, ਇਲੈਕਸ਼ਨ ਡੈਮੋਕ੍ਰੇਸੀ ਨੂੰ ਬਿਲਕੁਲ ਇੱਕ ਡੈਮੋਕ੍ਰੇਸੀ ਨੂੰ ਖਤਮ ਕੀਤਾ।
ਕਿਸ ਤਰ੍ਹਾਂ ਦੀ ਸਰ, ਸ਼੍ਰੋਮਣੀ ਅਕਾਲੀ ਦਲ ਪੰਜਾਬ ਤੋਂ ਇਲਾਵਾ ਬਾਹਰ ਵੀ ਕਿਤੇ ਲੜ ਸਕਦੇ ਇਲੈਕਸ਼ਨ?
ਅਸੀਂ ਕੀ ਐਲਾਨ ਕੀਤਾ ਨਾ, ਅਸੀਂ ਲੜਾਂਗੇ।
ਸਰ, ਬਜਟ ਸੱਤਰ को लेकर जो मीटिंग बुलाई गई, आपको लगता है ਬਜਟ ਸੱਤਰ ਨੂੰ ਲੈ ਕੇ ਇੱਕ ਮੀਟਿੰਗ ਬੁਲਾਈ ਗਈ ਹੈ ਅੱਜ ਕੈਪਟਨ ਅਮਰਿੰਦਰ ਸਿੰਘ ਵੱਲੋਂ ਕੈਬਨਿਟ ਦੀ।
क्या? ਯਾਰ, ਕੈਪਟਨ ਅਮਰਿੰਦਰ ਸਿੰਘ ਇੱਕ ਸਰਕਾਰ ਪੰਜਾਬ ਦੇ ਵਿੱਚ ਸਰਕਾਰ ਤਾਂ ਹੈ ਹੀ ਨਹੀਂ। ਡਰਾਈਵਰ ਦੇ ਕਾਰ ਚੱਲ ਰਹੀ ਹੈ, ਡਰਾਈਵਰ ਹੈ ਨਹੀਂ, ਕਿਤੇ ਨਾ ਕਿਤੇ ਵੱਜੂ।
SUKHBIR ਜੀ, ਅੱਜ ਸ਼ੀਲਾ ਦੀਕਸ਼ਿਤ ਨੇ ਅਹੁਦਾ ਸੰਭਾਲਿਆ ਜੀ ਤੇ ਉਹ ਸੱਜਣ ਸਿੰਘ ਨੂੰ ਅੱਜ ਫੇਰ ਪਹਿਲੀ ਕਤਾਰ ਦੇ ਵਿੱਚ ਦੇਖਣ ਮਿਲਿਆ ਸਿੱਖਾਂ ਦੇ।
ਕਰਤਾਰਪੁਰ ਦੇ ਲਾਂਘੇ
ਕੌਣ?
ਜਗਦੀਸ਼ ਟਾਈਟਲਰ ਜੀ।
ਜਿਹੜਾ ਹੈਗਾ ਜੀ, ਬਿਲਕੁਲ ਅਗਲੀ ਰੋ ਦੇ ਵਿੱਚ ਬੈਠਾ ਹੈਗਾ। ਕੀ ਲੱਗਦਾ ਤੁਹਾਨੂੰ ਵੀ ਕਿਤੇ ਨਾ ਕਿਤੇ ਜਿਹੜੀ ਕਾਂਗਰਸ
ਮੈਂ ਉਹੀ ਕਹਿਣਾ ਕਿ ਇਹ ਕਾਂਗਰਸ ਪਾਰਟੀ ਦਾ ਅਸਲੀ ਚਿਹਰਾ ਹੈ ਸਾਹਮਣੇ ਹੈ। ਉਹ ਜਾਣ ਕੇ ਆਪਣੇ ਜ਼ਖਮਾਂ ਤੇ ਮਿਰਚ। ਮੈਂ ਕੈਪਟਨ ਨੂੰ ਪੁੱਛਣਾ ਚਾਹੁੰਦਾ ਸਵਾਲ ਕਿ ਹੁਣ ਟਾਈਟਲਰ ਨੂੰ ਫਰੰਟ ਰੋ ਤੇ ਕਿਉਂ ਬਿਠਾਇਆ? ਜਵਾਬ ਦੇਣ ਕਿ ਉਹ ਕਾਂਗਰਸ ਨਾਲ ਉਹ ਪਾਰਟੀ ਜਿਹਨੇ ਹਜ਼ਾਰਾਂ ਦਾ ਕਤਲੇਆਮ ਕੀਤਾ ਹੋਏ, ਉਹ ਇਨਸਾਨ ਜਿਹਨੇ ਕੀਤਾ ਹੋਏ, ਉਹਨਾਂ ਨੂੰ ਤੁਸੀਂ ਅਹੁਦੇ ਦਿਓਗੇ? ਜਦੋਂ ਅੰਦਰ ਜਾਣਗੇ ਫਿਰ ਕਹਿਣਗੇ ਅਸੀਂ ਐਕਸਪੈਲ ਕਰਤਾ ਹੈ। ਜੋ ਸਾਰਿਆਂ ਨੂੰ ਪਤਾ ਕਿ ਉਹਨਾਂ ਨੇ ਕੀਤਾ ਹੈ, ਤੇ ਫਿਰ ਕਿਉਂ ਉਹਨਾਂ ਦੀ ਸਪੋਰਟ ਤੇ ਲੱਗੇ ਹੋ?
ਸਰ, ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਜਿਹੜੀ ਪਾਸਪੋਰਟ ਹੈ ਜਿਹੜਾ ਉਹਨੂੰ ਅਨਿਵਾਰਯ ਕਰਨ ਦੀ, ਰੱਦ ਕਰਨ ਦੀ ਗੱਲ ਕਰ ਰਹੇ ਨੇ ਕੈਪਟਨ ਅਮਰਿੰਦਰ ਸਿੰਘ।
ਉਹ ਹਲੇ ਪ੍ਰੋਸੀਜਰ ਜੋ ਵੀ ਬਣਨਾ ਹੈ, ਸਿੰਪਲ ਪ੍ਰੋਸੀਜਰ ਹੋਣਾ ਚਾਹੀਦਾ। ਮੈਂ ਆਪ ਜਿਹੜਾ ਕਰਨਾ ਹੈ, ਹਲੇ ਉਸ ਲੈਵਲ ਦੀ ਹਲੇ ਉਹ ਮੀਟਿੰਗ ਹੋਈ ਨਹੀਂ। ਜਦੋਂ ਹੋਣਗੀਆਂ ਅਸੀਂ ਵੀ ਆਪਣੇ ਵਿਊਜ਼ ਦੇਵਾਂਗੇ।
ਸਰ, ਕਿਹੋ ਜਿਹਾ ਪਾਰਟੀ ਵਰਕਰਾਂ ਦੇ ਹੌਸਲੇ ਦੇਖਣ ਨੂੰ ਮਿਲੇ?
ਇੱਕ ਗੱਲ ਦੱਸਾਂ, ਪਾਰਟੀ ਵਰਕਰਾਂ 'ਚ ਬੜਾ ਜੋਸ਼ ਹੈ and they are in fighting spirit, ਕਿਉਂਕਿ ਉਹਨਾਂ ਤੇ ਬੜਾ ਜ਼ੁਲਮ ਹੋਇਆ। ਉਹ ਕਹਿੰਦੇ ਅਸੀਂ ਬਦਲੇ ਲਵਾਂਗੇ ਪਾਰਲੀਮੈਂਟ 'ਚ।
ਸਰ, ਲੋਕ ਸਭਾ
Thank you.
ਆਪ ਦੇ ਜਿਹੜੇ ਸਰ ਮਾਸਟਰ ਬਲਦੇਵ ਸਿੰਘ ਨੇ ਅੱਜ ਅਸਤੀਫਾ ਦਿੱਤਾ ਸਰ, ਆਪ ਦੀ ਖੱਟੀ ਜਾ ਰਹੀ ਹੈ, ਤੁਹਾਡਾ ਕੀ ਕਹਿਣਾ?
ਆਪ ਨੂੰ ਉਹਨਾਂ ਨੂੰ ਕਹੋ ਅਸਤੀਫਾ ਅਸੈਂਬਲੀ ਚੋਂ ਦੇਣ। ਐਮਐਲਏ ਦੀ ਤਨਖਾਹ ਤਾਂ ਰੱਖਣਾ ਚਾਹੁੰਦੇ ਆ। ਜਿਹੜਾ ਲੀਡਰ ਬਣਨਾ ਚਾਹੁੰਦੇ ਆ ਉਹ ਐਮਐਲਏ ਤਨਖਾਹ ਤਾਂ ਰੱਖਣਾ ਚਾਹੁੰਦੇ ਆ। ਪਾਰਟੀ ਚੋਂ ਅਸਤੀਫਾ ਦੇ ਦਿੰਦੇ, ਐਮਐਲਏ ਤੋਂ ਅਸਤੀਫਾ ਕਿਉਂ ਨਹੀਂ ਦਿੰਦੇ?
ਸਿੰਘ ਬਾਰੇ ਕੀ?
ਜੀ ਪੱਟੀ ਸਾਹਿਬ, ਇੱਕ ਮਿੰਟ ਜੀ, ਪੱਟੀ ਸਾਹਿਬ।
ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਸਾਡੇ ਹਲਕੇ 'ਚ ਆਏ ਆ ਔਰ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ, ਔਰ ਜੋ ਕਾਂਗਰਸ ਦੀਆਂ ਧੱਕੇਸ਼ਾਹੀਆਂ ਦੇ, ਕਾਂਗਰਸ ਦਾ ਜਿਹੜਾ ਉਹਨਾਂ ਦੇ ਕੰਮ ਕਰਨ ਦਾ ਤਰੀਕਾ ਹੈਗਾ ਕਿ ਹਰ ਗੱਲ ਪੁਲਿਸ ਤੋਂ ਕਰਾਉਣੀ ਆ, ਉਹਦਾ ਬਹੁਤ ਵੱਡਾ ਰੋਸ ਹੈ। ਤੇ ਜਿਹੜੀ ਅਸਲੀ ਗੱਲ ਸ਼੍ਰੋਮਣੀ ਅਕਾਲੀ ਦਲ ਔਰ ਅਸੀਂ ਪਹਿਲਾਂ ਕਹਿੰਦੇ ਰਹੇ ਹਾਂ ਕਿ ਇਹ ਬੰਦੇ ਠੀਕ ਨਹੀਂ ਗੇ, ਇਹ ਪਾਰਟੀ ਦੇ ਹੱਥ ਲਹੂ ਨਾਲ ਲਿਬੜੇ ਹੋਏ ਆ, ਇਹ ਕਿਸੇ ਦੇ ਸਕੇ ਨਹੀਂ ਗੇ, ਇਹ ਝੂਠੇ ਲਾਰੇ ਲਾਉਂਦੇ ਆ, ਇਹ ਔਰ ਗਲਤ ਕਿਸੇ ਗੱਲ ਜਿਹੜਾ ਹੈਗਾ ਵਾਅਦਾ ਉਹਨੂੰ ਪੂਰਾ ਨਹੀਂ ਕਰਦੇ। ਉਹ ਸਾਰਾ ਸ਼ੀਸ਼ਾ ਪੰਜਾਬ ਦੇ ਲੋਕਾਂ ਨੇ ਦੇਖ ਲਿਆ ਔਰ ਇਹੀ ਇੱਕ ਵਜ੍ਹਾ ਕਿ ਲੋਕਾਂ ਦਾ ਮੂੰਹ ਮੋੜਿਆ ਹੋਇਆ ਔਰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਲੋਕ ਆਪਣਾ ਰੋਸ ਵੀ ਦਿਖਾਉਣਗੇ ਔਰ ਆਪਣਾ ਫੈਸਲਾ ਵੀ ਕਰਨਗੇ।
ਪ੍ਰਧਾਨ ਜੀ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਉਹਨਾਂ ਨੇ ਆਪਣੇ ਸਾਡੇ ਸਰਹੰਦ ਹਲਕੇ ਦੀਆਂ ਬੀਬੀਆਂ ਤੋਂ ਇੱਥੋਂ ਦੇ ਵਿਚਾਰ ਪੁੱਛੇ ਕਿ ਪਾਰਟੀ ਜਿਹੜੀ ਹੈ ਕਾਂਗਰਸ ਪਾਰਟੀ, ਉਹਦੇ ਵਿੱਚ ਕੀ ਕਮੀਆਂ ਆਈਆਂ ਨੇ ਤੇ ਤੁਹਾਨੂੰ ਜਿਹੜੇ ਪਿਛਲੇ ਬਾਦਲ ਸਾਹਿਬ ਦੇ ਮੌਜੂਦਾ ਮਤਲਬ ਸਾਰੇ ਹਦਾਇਤ ਸਕੀਮਾਂ ਦਿੱਤੀਆਂ ਸਨ, ਕਿ ਉਹ ਸਕੀਮਾਂ ਜਿਹੜੀਆਂ ਨੇ ਚੱਲਦੀਆਂ ਨੇ? ਤੇ ਜਦੋਂ ਕਿ ਸਾਡੀਆਂ ਬੀਬੀਆਂ ਨੇ ਸਪਸ਼ਟ ਰੂਪ ਤੌਰ ਤੇ ਜਵਾਬ ਦਿੱਤਾ ਕਿ ਉਹ ਸਭ ਸਕੀਮਾਂ ਬੰਦ ਨੇ। ਇਸ ਗੱਲ ਤੇ ਬਾਦਲ ਸਾਹਿਬ ਬਹੁਤ ਹੈਰਾਨ ਜਿਹਾ ਹੋਏ ਕਿ ਕਿਉਂਕਿ ਸਕੀਮਾਂ ਸਾਰੀਆਂ ਬੰਦ ਹੋ ਗਈਆਂ ਨੇ, ਕੋਈ ਪੈਨਸ਼ਨ ਨਹੀਂ ਮਿਲ ਰਹੀ, ਕੋਈ ਕਿਸੇ ਨੂੰ ਸਾਈਕਲ ਸਨ ਬੱਚਿਆਂ ਦੇ, ਉਹ ਵੀ ਬੰਦ ਹੋ ਗਏ ਨੇ। ਇਸ ਦੇ ਉੱਤੇ ਵਿਚਾਰ ਕੀਤੀ ਜਾ ਰਹੀ ਹੈ ਤੇ ਬਾਦਲ ਸਾਹਿਬ ਨੂੰ ਅਸੀਂ ਬੀਬੀਆਂ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਅਸੀਂ ਵੱਧ ਚੜ੍ਹ ਕੇ ਮਿਹਨਤ ਕਰਕੇ ਆਪਣੇ ਵਰਕਰਾਂ ਨੂੰ ਨਾਲ ਲਾ ਕੇ ਤੇ ਅਸੀਂ 13 ਦੀਆਂ 13 ਸੀਟਾਂ ਜਿੱਤ ਕੇ ਬਾਦਲ ਸਾਹਿਬ ਦੀ ਝੋਲੀ ਪਾਵਾਂਗੇ।
ਅੱਜ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਸਾਡੇ ਹਲਕੇ ਦੇ ਵਿੱਚ ਪਹੁੰਚੇ ਸੀ। ਸਾਰੇ ਵਰਕਰਾਂ ਦੀਆਂ ਦੁੱਖ ਤਕਲੀਫਾਂ ਸੁਣਨ। ਉਚੇਚੇ ਤੌਰ ਤੇ ਉਹਨਾਂ ਨੇ ਸਾਡੀ ਕੱਲ੍ਹ ਮੇਰੇ ਨਾਲ ਗੱਲ ਕੀਤੀ ਸੀਗੀ ਤੇ ਮੈਨੂੰ ਜਿੰਨੇ ਮੇਰੇ ਸਾਥੀ ਸੀਗੇ ਵਰਕਰ, ਉਹਨਾਂ ਨੇ ਸਾਰਿਆਂ ਨੇ ਮੇਰੇ ਤੇ ਇਹ ਇੱਥੋਂ ਦੀ ਜ਼ਾਲਮ ਸਰਕਾਰ ਦੇ ਖਿਲਾਫ ਲੜਨ ਵਾਸਤੇ ਪਲੇਟਫਾਰਮ 'ਚ ਫਿਰ ਵਾਪਸੀ ਲਈ ਮੈਨੂੰ ਕਿਹਾ। ਇਸ ਕਰਕੇ ਮੈਂ ਅਕਾਲੀ ਦਲ ਦੇ ਵਿੱਚ ਅੱਜ ਵਾਪਸੀ ਹੋਈ ਆ ਤੇ ਹੁਣ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਇੱਥੋਂ ਦੇ ਵਿਧਾਇਕ ਨੇ ਜਿੰਨੇ ਵੀ ਪਿੰਡਾਂ ਦੇ ਵਿੱਚ ਧੱਕੇ ਕੀਤੇ ਉਹਦਾ ਮੁਕਾਬਲਾ ਕਰਾਂਗੇ। ਉਹਨਾਂ ਦੀ ਹਰ ਇੱਕ ਜਿਹੜੀ ਗੱਲ ਆ, ਜੋ ਕੁਛ ਕੀਤਾ ਅਸੀਂ ਪਿੰਡਾਂ ਦੇ ਵਿੱਚ ਲਿਜਾ ਕੇ ਲੋਕਾਂ ਨੂੰ ਦੱਸਾਂਗੇ ਤੇ ਜਿਹੜਾ ਜਿਹੜੇ ਲੋਕਾਂ ਦੇ ਉੱਤੇ ਝੂਠੇ ਪਰਚੇ ਕੀਤੇ ਨੇ ਉਹਨਾਂ ਬਾਰੇ ਅਸੀਂ ਜਿਹੜਾ ਨਹੀਂ ਵੀ ਖਰਚ ਕਰ ਸਕਦਾ ਉਹਨਾਂ ਨੂੰ ਵੀ ਅਸੀਂ ਹਾਈ ਕੋਰਟ ਤੱਕ ਉਹਨਾਂ ਦੀ ਵਕੀਲ ਵੀ ਮੁਹੱਈਆ ਕਰਾਵਾਂਗੇ ਤੇ ਜ਼ਬਰ ਦੇ ਖਿਲਾਫ ਅਸੀਂ ਪੂਰੀ ਲੜਾਈ ਲੜਾਂਗੇ ਤੇ ਜਥੇਬੰਦੀ ਨੂੰ ਖਾਸ ਕਰਕੇ ਹਲਕੇ ਇੰਚਾਰਜਾਂ ਨੂੰ ਪੂਰਾ ਸਹਿਯੋਗ ਦੇਵਾਂਗੇ।
ਭਾਜੀ, ਅਕਾਲੀ ਦਲ ਛੱਡਣ ਦਾ ਕੀ ਕਾਰਨ ਰਿਹਾ ਪਹਿਲਾਂ?
ਉਹ ਤੁਹਾਨੂੰ ਵੀ ਪਤਾ ਜੋ ਸੀਗਾ ਕਾਰਨ ਮੇਰਾ, ਉਹ ਠੀਕ ਆ। ਉਹਦੇ ਬਾਅਦ ਅਕਾਲੀ ਦਲ ਨੇ ਦਰਬਾਰ ਸਾਹਿਬ ਜਾ ਕੇ ਉੱਥੇ ਸੇਵਾ ਕੀਤੀ ਤੇ ਭੁੱਲ ਬਖਸ਼ਾਈ ਆ, ਠੀਕ ਇਹੀ ਮੇਰੀ ਮੰਗ ਸੀਗੀ, ਉਹ ਮੰਗ ਪੂਰੀ ਹੋਈ ਆ। ਉਹ ਤੋਂ ਬਾਅਦ ਪਾਰਟੀ ਜਿੰਨੀ ਵੀ ਜ਼ਿਲ੍ਹੇ ਦੀ ਜਥੇਬੰਦੀ ਆ ਉਹਨਾਂ ਨੇ ਸਾਰਿਆਂ ਨੇ ਮੈਨੂੰ ਕੱਲ੍ਹ ਦਾ ਪ੍ਰੈਸ਼ਰ ਬਣਾਇਆ ਹੋਇਆ ਤੇ ਕਿਉਂਕਿ ਕਾਂਗਰਸ ਦੇ ਖਿਲਾਫ ਲੜਨ ਵਾਸਤੇ ਹੁਣ ਇੱਕੋ ਇੱਕ ਪਲੇਟਫਾਰਮ ਆ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਹੋਰ ਪਾਰਟੀਆਂ ਜਿਹੜੀਆਂ ਚਾਹੇ ਆਮ ਆਦਮੀ ਪਾਰਟੀ ਜਾਂ ਚਾਹੇ ਹੋਰ ਨੇ, ਉਹ ਸਾਰੀਆਂ ਇਸ ਟਾਈਮ ਕੋਈ ਮੁਕਾਬਲਾ ਨਹੀਂ ਕਰ ਸਕਦੀਆਂ। ਇਸ ਕਰਕੇ ਅਕਾਲੀ ਦਲ ਦੇ ਵਿੱਚ ਹੀ ਆਉਣਾ ਮੈਂ ਜ਼ਰੂਰੀ ਸਮਝਿਆ।